ਓਏ ਮੇਰੇ ਸਾਲਿਓ! ਡਰ ਗਏ, ਡਰ ਗਏ ਮੇਰੇ ਸਾਲੇ। ਲੈ ਵੀ ਭਾਨਾ ਸਿਆਂ, ਪਹਿਲੀ ਜਿਹੜੀ ਤੇਰੀ ਬਦਮਾਸ਼ੀ ਦੇ ਵਿੱਚ ਤੂੰ ਇਨਾਮ ਜਿੱਤਿਆ ਸਾਈਕਲ। ਓਏ ਪਿੰਡ 'ਚ ਰੌਲੀ ਪਾ ਦਿਓ ਜਾ ਕੇ ਵੀ ਭਾਨਾ ਬਦਮਾਸ਼ ਬਣ ਚੁੱਕਿਆ, ਬਦਮਾਸ਼। ਮੇਰੇ ਸਾਲੇ ਬੰਦੇ ਤਾਂ ਬੰਦੇ, ਬੁੜੀਆਂ ਵੀ ਮਾਰ ਦੂੰ। ਬਾਹਲਾ ਗੁੱਸਾ। ਸਾਈਕਲ ਕਬਾੜੀਏ ਨੂੰ ਵੇਚ ਆਉਂਗਾ, ਖਬਰਦਾਰ ਜੇ ਕਿਸੇ ਨੇ ਪਿੰਡ 'ਚ ਨਾਂ ਲਿਆ ਮੇਰੇ ਸਾਲੇ ਦੇ। ਬਦਮਾਸ਼ੀ ਕਰਨੀ ਕਿਤੇ। ਲੈ ਗੰਡਾਸਾ ਸਿਆਂ, ਤੂੰ ਆਰਾਮ ਨਾਲ ਬੈਠ, ਠੀਕ ਹੈ ਨਾ? ਬੈਲੈਂਸ ਕਰ ਲੈ, ਬੈਲੈਂਸ। ਮੇਰੇ ਸਾਲੇ ਟੱਲੀ ਵੀ ਨਹੀਂ ਵੱਜੀ, ਟੱਲੀ ਤੇ ਵਜਾਉਣੀ ਚਾਹੀਦੀ ਹੈ। ਐ ਵੀ ਭਾਨਾ ਸਿਆਂ, ਅੱਜ ਤੂੰ ਸ਼ੁਰੂਆਤ ਕਰ ਲਈ ਆ, ਸਾਈਕਲ ਖੋਹ ਲਿਆ। ਅੱਜ ਸਾਈਕਲ ਖੋਹਿਆ, ਕੱਲ੍ਹ ਨੂੰ ਮੇਰੇ ਸਾਲਿਆ ਮੋਟਰਸਾਈਕਲ ਖੋਹੂੰ, ਪਰਸੋਂ ਨੂੰ ਕਾਰ ਖੋਹੂੰ, ਚੌਥੇ ਨੂੰ ਰੇਲ ਗੱਡੀ ਖੋਹੂੰ, ਪੰਜਵੇਂ ਨੂੰ ਮੇਰਾ ਸਾਲਾ ਜਹਾਜ਼ ਖੋਹੂੰ, ਛੇਵੇਂ ਨੂੰ ਰਾਕਟ ਖੋਹੂੰ। ਰਾਕਟ ਲੈ ਕੇ ਫਿਰ ਚੰਦਰਮਾ ਤੇ ਜਾਇਆ ਕਰੂੰ। ਮੇਰੇ ਸਾਲੇ ਦਾ ਉੱਥੇ ਡਾਕਾ ਮਾਰ ਕੇ ਆਇਆ ਕਰੂੰ ਵੀ ਇਹ ਪਹਿਲੀ ਬਦਮਾਸ਼ੀ ਹੋਊ ਜਿਹੜੀ ਚੰਦਰਮਾ ਤੇ ਡਾਕੇ ਵੱਜਣਗੇ। ਆਫਟਰ ਆਲ ਚੜ੍ਹਾਈ ਤਾਂ ਹੋਣੀ ਹੋਣੀ ਐ। ਮੇਰੇ ਸਾਲੇ ਦਾ ਚੰਦਰਮਾ ਤੇ ਅੱਜ ਤੱਕ ਡਾਕਾ ਮਾਰਿਆ ਕਿਹਨੇ? ਨਹੀਂ, ਨਹੀਂ ਮਾਰਿਆ ਕਿਸੇ ਨੇ, ਨਹੀਂ ਮਾਰਿਆ ਕਿਸੇ ਨੇ ਚੰਦਰਮਾ ਤੇ ਡਾਕਾ। ਮੇਰੇ ਸਾਲੇ ਪਹਿਲਾ ਆਪਾਂ ਹੈ, ਠੀਕ ਹੈ ਨਾ? ਇਤਿਹਾਸ ਦੇ ਵਿੱਚ ਇਹਦਾ ਨਾਂ ਦਰਜ ਹੋਊ, ਫਸਟ ਨੇਮ ਆਪਣਾ ਹੋਊ, ਠੀਕ ਹੈ ਨਾ? ਚੱਲ ਮੇਰੇ ਸਾਲੇ ਤੈਨੂੰ ਕਬਾੜੀਏ ਦੇ ਵੇਚ ਕੇ ਆਵਾਂ, ਮੇਰੇ ਸਾਲੇ ਅੱਜ ਝਟਕਾ ਖਾਨੇ ਆ। ਹੈਂ, ਲੈ ਵੀ ਇੱਕ ਗਾਣਾ ਵੀ ਡੈਲੀਗੇਟ ਠੋਕ ਦੇ ਨਾਲ ਦੀ ਨਾਲ ਹੀ। <laughs> ਉਹ ਕਹਿੰਦੇ ਭਾਨਾ ਭਗੌੜੇ ਨੇ ਗੰਡਾਸਾ ਲੈ ਕੇ ਉਹ ਹੁਸ਼ਿਆਰ ਹੋ ਗਿਆ। ਭਾਨਾ ਭਗੌੜਾ ਕਹਿੰਦੇ ਬੜਾ ਹੁਸ਼ਿਆਰ ਹੋ ਗਿਆ। ਏ ਭਾਨਾ ਭਗੌੜਾ ਸਾਈਕਲ ਤੇ ਫਰਾਰ ਹੋ ਗਿਆ। ਹੋ ਭਾਨਾ ਭਗੌੜਾ is back, right baby ਦਿੱਤਾ ਸ਼ੇਕ ਨਾ ਮੈਂ ਕਰੇ ਰੇ ਰੇ ਫੇਰ ਰੈਪ ਕਰ ਰਿਹਾ। ਚੜ੍ਹਾਈ ਆ ਭਾਨਿਆ ਤੇਰੀ ਮੇਰੇ ਸਾਲਿਆ, ਮੰਨਣ ਨੂੰ ਭਾਵੇਂ ਮੰਨਣਾ ਪਊ, ਚੜ੍ਹਾਈ ਤੇਰੀ ਫੁੱਲ ਹੋ ਗਈ। ਰੈਪ ਕਰ, ਰੈਪ ਕਰ। ਏ ਯੋ ਬੇਬੀ, ਹਾਂ ਹੋ। ਭਾਨਾ ਭਗੌੜਾ no 1, ਚੜ੍ਹੂਗਾ ਲੈ ਕੇ ਜੰਨ, ਕਰਾ ਦੂ ਚਾਰੇ ਪਾਸੇ ਧੰਨ ਧੰਨ, ਹਰੇਕ ਦਾ ਦਿਸੂਗਾ ਮਨ, ਉਹ ਹੋ ਗਈ ਧੰਨ ਧੰਨ, ਭਾਨੇ ਭਗੌੜੇ ਹੋ ਗਈ ਤੇਰੀ ਧੰਨ ਧੰਨ। Yeah baby, right baby, right baby, right baby. ਓਏ ਫੇਰ ਮੇਰੇ ਸਾਲੇ ਦਾ ਕਬਾੜੀਆ 300 ਰੁਪਏ ਚ ਸਾਈਕਲ ਰੱਖਿਆ। ਓ ਹੋਰ ਯਾਰ ਮੇਰਾ ਸਾਲਾ ਜੇ ਬੋਲਦੇ, ਪਰ ਆਪਣੇ ਕਿਹੜਾ ਭਾਨਾ ਸਿਆਂ ਉਹਦੇ ਰੁਪਈਏ ਲੱਗੇ ਸੀ। ਪਹਿਲੀ ਚੋਰੀ ਸੀ, ਯਾਦ ਰੱਖਿਆ ਜਾਊ। ਜਦੋਂ ਵੀ ਇਤਿਹਾਸ ਲਿਖਿਆ ਜਾਊ, ਉਦੋਂ ਇਤਿਹਾਸ 'ਚ ਲਿਖਿਆ ਜਾਊ, ਜਦੋਂ ਭਾਨੇ ਨੇ ਪਹਿਲੀ ਵਾਰੀ ਸਾਈਕਲ ਚੋਰੀ ਕਰਕੇ 300 ਰੁਪਈਏ ਦਾ ਵੇਚਿਆ। ਲੋਕ ਰੋਣਗੇ ਤਾਂ ਲਾਜ਼ਮੀ ਵੀ 300 ਰੁਪਈਏ ਯਾਰ, ਕਬਾੜੀਏ ਨੂੰ ਗਾਲਾਂ ਕੱਢਣਗੇ ਵੀ ਯਾਰ 9-10 ਹਜ਼ਾਰ ਰੁਪਈਏ ਤਾਂ ਦਿੰਦੇ ਆ। ਚੱਲ ਕੋਈ ਨਹੀਂ। ਬਾਕੀ ਗੱਲ ਹੋਰ ਵੀ ਆ ਭਾਨਾ ਸਿਆਂ, ਜਦੋਂ ਮੇਰੀ ਗੱਲ ਸੁਣ, ਹੋਵੇ ਨਾ ਤਾਂ ਹੋਵੇ, ਕਿੱਸੇ ਵੀ ਤਾਂ ਛਪਣਗੇ ਤੇਰੇ। ਜਦੋਂ ਤੇਰੇ ਕਿੱਸੇ ਛਪਣਗੇ, 8-10 ਕਿਤਾਬਾਂ ਵਾਲੇ ਕਿੱਸੇ ਛਾਪੇ, ਉਹਨਾਂ ਤੋਂ ਕਾਪੀਰਾਈਟ ਵੀ ਲਵਾਂਗੇ ਮੇਰੇ ਸਾਲਿਆਂ ਦੇ। ਆਹੋ, ਜਦੋਂ ਅਕਸਰ ਨੂੰ ਸਟੋਰੀਆਂ ਤਾਂ ਮੇਰੀਆਂ ਹੀ ਛਾਪਣੀਆਂ। ਓ ਚੱਲ ਮਰਾ ਹੋਵੇ ਨਾ ਜਾਵੇ ਰੇਤ ਇਹਨੂੰ ਗੜਾਛੇ ਨੂੰ, ਮੇਰੇ ਸਾਲਿਆ ਕਟੋਰਾ ਕਿਹੜਾ ਮਿਲਿਆ, ਡਲਾ ਲੈ ਕੇ ਆਂਦਾ। ਓਏ ਹੋਰ। ਹਾਂ ਮੇਰਾ ਪੁੱਤ, ਤੈਨੂੰ ਮੈਂ ਤਿੱਖਾ ਕਰਾਂ, ਮੇਰਾ ਜੋਰਾ ਪੁੱਤ, ਮੇਰਾ ਗੁਗਲੀਆ ਪੁੱਤ।
ਤਿੱਖਾ ਕਰ ਰਿਹਾ ਪੁੱਤ ਤੈਨੂੰ ਮੈਂ, ਠੀਕ ਹੈ ਨਾ? ਤੇਰੇ ਜਿਹੜੇ ਇਹ ਪੁੱਤ ਲਿਆਲ ਗਲਿਆਲ ਮੂੰਹ ਕਰ ਲੈ ਤੂੰ, ਲਿਆਲ ਗਲਿਆਲ। ਓਏ ਹੋਰ ਫੇਰ ਹੀ ਡਰਨਗੇ। ਆਫਟਰ ਆਲ ਮੈਂ ਤੈਨੂੰ ਇੱਕ ਗੱਲ ਕਹਿਣਾ ਪੁੱਤ, ਹੌਲੀ ਹੌਲੀ ਮੈਂ ਬੰਦੂਕ ਲੈ ਲਈ, ਜਦੋਂ ਬੰਦੂਕ ਲੈ ਲਈ ਫਿਰ ਤੈਨੂੰ ਮੈਂ ਘਰੇ ਸਾਂਭ ਦੂੰ। ਤੂੰ ਰੈਸਟ ਕਰੀ, ਜਿੰਨੇ ਚਿਰ ਬੰਦੂਕ ਨਹੀਂ ਲੈਂਦੇ ਓਨੇ ਚਿਰ ਪੁੱਤ ਤੂੰ ਮੇਰਾ ਸਾਥੀ ਬਣ ਕੇ ਰਹਿਣਾ। ਹਾਥੀ ਮੇਰਾ ਸਾਥੀ, ਹਾਥੀ ਮੇਰਾ ਸਾਥੀ, ਹਾਥੀ ਮੇਰਾ ਸਾਥੀ। ਚੱਲ ਮੇਰਾ ਪੁੱਤ, ਤਿੱਖਾ ਤਕੋਰ ਹੋ ਜਾ, ਤਿੱਖਾ ਤਕੋਰ ਹੋ ਜਾ, ਤਿੱਖਾ ਤਕੋਰ।